ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਜੀ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆ। ਇਹਨਾਂ ਵਿੱਚ ਇੱਕ ਤਾਜੀ ਸੂਈ ਤੇ ਇੱਕ ਬਾਈ ਕਹਿੰਦਾ ਮਹੀਨੇ ਕੁ ਦੀ ਹਜੇ ਕੱਚੀ ਆ, ਇੱਕ ਜੀ ਥੋੜ੍ਹੇ ਥੋੜ੍ਹੇ ਦਿਨਾਂ ਦੀ। ਬਾਕੀ ਬਾਈ ਤੋਂ ਡਿਟੇਲ ਪੁੱਛ ਲਾਂਗੇ, ਬਾਕੀ ਪੁੱਛਦੇ ਜੀ ਆਪਾਂ। ਪਿੰਡ ਹੈ ਕੋਠਾ ਗੁਰੂ ਜੀ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਬਾਕੀ ਬਾਈ ਨਾਲ ਡਿਟੇਲ ਸਾਂਝੀ ਕਰ ਲੈਂਦੇ ਆਪਾਂ। ਬਾਈ
ਆਪੇ ਸੀਲ ਠੰਡੀ ਆ।
ਬਾਈ ਕੀ ਵਾਲਾ?
ਠੀਕ ਆ ਬਈ।
ਇਹਦਾ ਕੀ ਉਹ ਵੀਰੇ, ਅੱਜ ਹੀ ਸੂਈ ਹੈ ਇਹ?
ਇਹ ਤੜਕੇ ਸੂਈ ਆ ਬਈ, ਮਤਲਬ 8 ਵਜੇ ਸੂਈ ਆ ਤੜਕੇ।
ਠੀਕ ਹੈ। ਤੇ ਜੇਰ?
ਜੇਰ ਮਤਲਬ ਪੈ ਜੂਗੀ, ਥੋੜੀ ਰਹਿ ਗਈ।
ਹਜੇ ਪੈਣੀ ਬਾਕੀ ਆ।
ਹਾਂ, ਬਾਕੀ ਆ।
ਹਾਂ, ਤੇ ਪਹਿਲੇ ਸੂਏ ਸੂਈ ਹੈ ਵੀਰੇ?
ਇਹ ਦੂਜੇ ਬਈ।
ਅੱਛਾ, ਦੂਜੇ ਸੂਏ ਸੂਈ ਆ।
ਹਾਂ, ਦੂਜੇ ਸੂਏ।
ਆ ਚੈੱਕ ਕਰ ਲਓ ਜੀ, ਥਣ ਹਵਾਨਾ ਬਹੁਤ ਸੋਹਣਾ। ਤੇ ਕਈ ਵਾਰ ਵੀਰ ਨੂੰ ਥੋੜ੍ਹੇ ਪੈਸੇ ਦੇ ਲਾਉਣੇ ਹੁੰਦੇ ਆ। ਤੇ ਮਗਰ ਕੀ ਹੈ ਬਈ ਇਹਦੇ?
ਮਗਰ ਬੱਚਾ।
ਬੱਚਾ।
ਹਾਂ, ਬੱਚਾ।
ਅੱਛਾ, ਤੇ ਕੀ ਡਿਟੇਲ ਆ ਬਈ ਇਹਦੀ ਸਾਰੀ?
ਤੇ ਯਾਰ ਪਲੱਸ ਤਾਂ ਹੈਗੀ 15,000 ਰੁਪਿਆ, ਬੰਦੇ ਦਾ ਮਾਨ ਤਾਨ ਕੀਤਾ ਜਾਊਗਾ।
ਮੁੱਲ 15,000 ਆ?
ਹਾਂ, ਮੁੱਲ 15,000 ਰੁਪਇਆ, ਮਾਨ ਤਾਨ ਕੀਤਾ ਜਾਊਗਾ।
ਬਾਈ ਕਹਿੰਦਾ ਮੁੱਲ 15,000 ਆ ਜੀ, ਤੇ ਬਾਕੀ ਵਿੱਚੋਂ ਕਹਿੰਦਾ ਮਾਣ ਤਾਣ ਕਰ ਦਾਂਗੇ। ਤੇ ਥੋੜ੍ਹਾ ਜਿਹਾ ਵੇਖ ਲਓ, ਸਿੰਗਾਂ ਦੀ ਮੀਣੀ ਦੀ ਆ। ਤੇ ਬਾਈ ਇੱਕ ਆਹ ਦੂਜੀ ਬੈੜ ਜਿਹੜੀ ਵੱਡੀ ਆ।
ਇਹ ਬਈ ਹੈਗੀ ਆ ਮਹੀਨੇ ਦੀ ਕੱਚੀ, ਮਹੀਨਾ ਲੈ ਜੂਗੀ ਹਜੇ ਵੜ।
ਹਾਂਜੀ ਹਾਂਜੀ ਹਾਂਜੀ।
ਦੁੱਧ ਇਹਨੇ ਪਹਿਲਾਂ ਪਾਇਆ 25 ਲੀਟਰ ਨੂੰ।
ਹਾਂਜੀ।
ਤੇ ਮੁੱਲ ਕਰਦੇ ਆ ਨਾ ਆਪਾਂ 40।
40?
ਹਾਂ।
ਮੁੱਲ ਬਾਈ ਕਹਿੰਦਾ 40,000 ਆ ਜੀ। ਤੇ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਬਾਈ, ਤੋਰਿਓ ਮਾੜਾ ਜਿਹਾ। ਬਾਕੀ ਜੇ ਆ ਕਿਸੇ YouTube 'ਤੇ ਆਪਣੀ ਵੀਡੀਓ ਪਾਉਣੀ ਹੁੰਦੀ ਹੈ ਜੀ, ਆਪਣੇ ਨਾਲ ਸੰਪਰਕ ਕਰ ਲਿਆ ਕਰੋ। ਆਪਣਾ ਮੋਬਾਇਲ ਨੰਬਰ ਹੈਗਾ 8437162244।
ਆਇਆ ਆਇਆ।
ਚੈੱਕ ਕਰ ਲਓ ਜੀ, ਥਣ ਹਵਾਨਾ ਬਹੁਤ ਢਿੱਲਾਂ ਬਹੁਤ ਹੈ, ਬਾਲ ਢਿੱਲਾਂ। ਹਜੇ ਬਾਈ ਕਹਿੰਦਾ ਮਹੀਨੇ ਦੀ ਕੱਚੀ ਆ ਹਜੇ। ਅੱਜ ਦਾ ਤਾਂ ਫਿਰ ਮੁੱਲ ਕਹਿੰਦਾ 40,000 ਕਹਿੰਦੇ। ਮੋੜ ਲਓ ਜੀ। ਬਾਡੀ ਬਣਤਰ ਚੰਗੀ ਹੈ ਜੀ। ਗੈਪ ਗੂਪ ਬਹੁਤ ਪਿਆ ਹੈ ਜੀ ਥਣਾਂ 'ਚ ਵੀ, ਥਣ ਵੀ ਬਹੁਤ ਸੋਹਣੇ ਆ।
ਬਾਈ ਕਹਿੰਦਾ ਮੁੱਲ 40,000 ਆ ਜੀ, ਵਿੱਚੋਂ ਕਹਿੰਦੇ ਮਾਣ ਤਾਣ ਹੋ ਜਾਊਗਾ। ਤੇ ਬਾਈ ਜੀ ਆਹ ਤੀਜੀ ਗਾਂ, ਤੀਜੇ ਨੰਬਰ ਤੇ ਡਿਟੇਲ।
ਇਹ ਹੈਗੀ ਆ ਬਾਈ ਪਹਿਲਣ।
ਹਾਂਜੀ।
ਤੇ ਟਾਈਮ ਲੈ ਜੂ 15 ਦਿਨ।
15 ਦੀ ਕੱਚੀ ਆ?
ਹਾਂ, 15 ਦਿਨ ਦੀ ਕੱਚੀ ਆ।
ਅੱਛਾ।
ਇਹ ਮੁੱਲ ਕੀਤਾ ਆਪਾਂ 30,000 ਰੁਪਏ ਦਾ।
ਮੁੱਲ 30,000।
ਹਾਂ, ਤੇ ਮਾਣ ਤਾਨ ਕੀਤਾ ਜਾਊਗਾ।
ਆ ਪਲੂਣ ਵੱਛੀ ਹੈ ਜੀ ਇਹ। ਤੇ ਬਾਈ ਖੋਲ੍ਹਿਓ ਮਾੜਾ ਜਿਹਾ। ਤੇ 15 ਨਾਲ ਹਜੇ ਬਾਈ ਕਹਿੰਦੇ ਕੱਚੀ ਆ ਇਹ, 15 ਲੈਂਦੀ ਆ। ਪਹਿਲਾ ਸੂਆ ਸੂਣਾ ਇਹਨੇ। ਮੁੱਲ ਤੁਹਾਨੂੰ ਦੱਸ ਹੀ ਦਿੱਤਾ, ਬਾਈ ਕਹਿੰਦਾ 15,000 ਆ ਕਿੰਨਾ, ਸੌਰੀ 30,000 ਰੁਪਏ ਮੁੱਲ ਆ ਜੀ।
30,000 ਰੁਪਇਆ।
15 ਦੀ ਕੱਚੀ ਆ।
ਕੱਚੀ ਆ।
ਬਾਡਲ ਜੀ ਹਜੇ ਬਹੁਤ ਪਈਆਂ ਹਵਾਨੇ 'ਚ। ਚੈੱਕ ਕਰ ਲਓ, ਨੇੜ ਤੋਂ ਤੁਹਾਨੂੰ ਦਿਖਾ ਦਿੰਦੇ ਆ। ਲੈ ਮੋੜ ਲਈ।
ਠੰਡੀ ਸੀਲ ਆ।
ਪਹਿਲਾ ਸੂਆ ਜੀ, ਥਣ ਪੂਰੇ ਗੈਪ ਤੇ ਜੀ, ਵੇਖ ਲਓ। ਚੰਗੀ ਹੈ ਜੀ ਗਾਂ, ਬਾਡੀ ਬਣਤਰ ਵੀ ਚੰਗੀ ਹੈ, ਥੋੜ੍ਹਾ ਜਿਹਾ ਲੱਸੀ ਜ਼ਰੂਰ ਆ, ਪਰ ਪਹਿਲਾ ਸੂਆ ਸੂਣਾ ਜੀ ਇਹਨੇ। Thank you ਜੀ। ਆਪਣੇ ਚੈਨਲ ਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ, ਸ਼ੇਅਰ ਕਰਦੇ ਰਹੋ ਜੀ। ਤੇ ਜੇ ਕਿਸੇ ਵੀਰ ਨੂੰ ਤਿੰਨਾਂ ਨਗਾਂ 'ਚ ਕੋਈ ਵੀ ਨਗ ਪਸੰਦ ਆਵੇ, ਉਹ ਬਾਈ ਨਾਲ ਕਾਲ ਕਰ ਲਓ ਜੀ। ਬਾਈ ਦਾ ਨੰਬਰ ਹੈਗਾ 76967 15667। Thank you.